ਸਤ ਸ੍ਰੀ ਅਕਾਲ ਸਾਸ਼ੀ ਗਾਲੀ ਮੈਂ ਤੁਹਾਡਾ ਆਪ ਦਾ ਮਨਕੀਰਤ ਸਿੰਘ ਹਲਕ ਇਹਸੋ ਦਾ YouTube ਤੋਂ ਇਹ ਵੀਡੀਓ ਪਬਲਿਸ਼ ਕਰ ਦਿੱਤੀ ਆ ਪਰ ਕਈ ਯਾਰਾਂ ਦੋਸਤਾਂ ਦਾ ਫੋਨ ਆਇਆ ਬਾਈ ਜੀ ਹਨਾ ਇਹ ਗਾਣਾ ਸੁਣਨਾ ਬਾਈ ਉਹ ਤੁਹਾਨੂੰ ਨਵੇਂ 뮤직 ਦੇ ਵਿੱਚ ਜਲਦੀ ਸੁਣਾਵਾਂਗੇ ਬਟ ਉਸ ਤੋਂ ਪਹਿਲਾਂ ਮੈਂ ਗਾ ਕੇ ਵੀ ਤੁਸੀਂ ਪੁਰਾਣਾ ਵੀ ਸੁਣਿਆ ਹੁਣ ਅਸੀਂ ਉਹੀ ਸੁਣਾ ਦਿੰਨਾ ਓ ਵੀਰ ਤੇਰੇ ਫਿਰਦੇ ਆ ਡਾਂਗਾ ਮੋਢੇ ਚੱਕੀ ਓ ਜੱਟ ਨੀਦ ਨਾਲੀ ਪੱਕੀ ਗੱਡੀ ਵਿੱਚ ਰੱਖੀ ਉਹ ਜਿੱਥੇ ਲੱਤ ਲਾਈ ਕਦੇ ਹੋਏ ਨਾ ਪਛਾ ਨਿੱਕੀ ਜਹੀ ਗੱਲ ਦਿੱਤੀ ਕਿੰਨੀ ਤੂੰ ਬਣਾ ਸਾਡੇ ਘਰ ਲਾਂਮਾ ਲੈ ਕੇ ਆਗੀ ਤੇਰੀ ਮਾਂ ਉਹ ਪੁੱਛਿਆ ਸੀ ਨਾ ਕੇਰਾ ਫੜ ਲਈ ਸੀ ਬਾ ਸਾਡੇ ਘਰ ਲਾਂਮਾ ਲੈ ਕੇ ਆਗੀ ਤੇਰੀ ਮਾਂ ਸੁਣਿਆ ਮੈਂ ਸੁਣਿਆ ਮੈਂ ਹਣੀ ਨਾਲ ਤੇਰੀ ਗੱਲ ਬਾਤ ਨਹੀਂ ਜਿਵੇਂ ਮਿੱਟੀ ਨੂੰ ਅਧੀਰ ਨਹੀਂ ਉਹ ਸੁਣਿਆ ਮੈਂ ਸੁੱਖ ਨਾਲ ਤੇਰੀ ਗੱਲ ਬਾਤ ਨਹੀਂ ਮਿਲਣ ਤੂੰ ਜਾਵੇਂ ਮਿੱਟੀ ਨੂੰ ਅਧੀਰਦੇ ਰੰਨ ਨਹੀਂ ਉਹ ਗੱਲਾਂ ਸਭ ਦੂਸੋਂ ਨੂੰ ਮੂੰਹ ਦੇਸਣਾ ਕਿਹੜੀ ਗੱਲ ਹੋਗੀ ਤੂੰ ਯਾਰਾ ਦੁਪਸ਼ਾ ਸਾਡੇ ਕਰ ਲਾਂਮਾ ਲੈ ਕੇ ਆਗੀ ਤੇਰੀ ਮਾਂ ਉਹ ਪੁੱਛਿਆ ਸੀ ਨਾ ਕਿਹੜਾ ਫੜਲੀ ਸੀ ਬਾ ਸਾਡੇ ਕਰ ਲਾਂਮਾ ਲੈ ਕੇ ਆਗੀ ਤੇਰੀ ਮਾਂ ਮੇਵਾਲੇ ਸਿਮਰਤ ਪਹਾ ਚੱਕਰੀ ਮਨ ਮਨਕੀਰਤ ਨੂੰ ਬਲੋ ਨਾ ਤੂੰ ਕੱਲੀ ਟੱਕਰੀ ਹੋ ਤਾਂ ਜਪ ਗਾਉ ਸਾਰੇ ਦਿਲਵਾਲਾਂ ਚ ਕਿਹੜੀ ਗੱਲ ਹੋ ਗਈ ਤੂੰ ਯਾਰਾ ਤੋਂ ਪਿਛਾ ਉਹ ਸਾਡੇ ਘਰ ਲਾਮਾ ਲੈ ਕੇ ਆਗੀ ਤੇਰੀ ਮਾਂ ਉਹ ਪੁੱਛਿਆ ਸੀ ਨਾ ਕਿਹੜਾ ਪੜ ਲਈ ਸੀ ਮਾਂ